ਤੈ ਤਾਹ ਦਰਦ ਪਾਇਓ ਮਾਨ, ਸੇਵਿਆ ਗੁਰ ਪਰਵਾਨ। ਸਾਧ ਅਜਗਰ ਜਿਨ ਕੀਆ ਉਨਮਾਨ, ਹਰ ਹਰ ਦਰਸ ਸਮਾਨ। ਆਤਮਾਵੰਤ ਗਿਆਨ, ਜਾਣੇ ਅਕਲ ਗਤ ਗੁਰ ਪਰਵਾਨ। ਜਾ ਕੀ ਦ੍ਰਿਸ਼ਟ ਚੱਲ ਠਾਨ, ਬਿਮਲ ਬੁੱਧ ਸੁਥਾਨ। ਪਹਿਰ ਸੀਲ ਸਨਾਹੋ ਸਖਤ ਬਿਦਾਰ, ਕਹੋ ਕੀਰਤ ਕਲ ਸਹਾਰ। ਸੰਮਤ ਦੀਪ ਮਝਾਰ, ਲਹਿਣਾ ਜਗਤਰ ਗੁਰ ਪਰਸ ਮੁਰਾਰ। ਦ੍ਰਿਸ਼ਟ ਤਰਤ ਤਮ ਹਰਨ ਦਹਨ, ਅਗ ਪਾਪ ਪਰਨਾਸਨ। ਸ਼ਬਦ ਸੂਰ ਬਲਵੰਤ, ਕਾਮ ਕ੍ਰੋਧ ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ ਸਰਨ, ਜਾਚਕ ਪ੍ਰਤਪਾਲਨ। ਆਤਮ ਰਤ ਸੰਗ ਰਹੇ, ਕਹਿਨ ਅੰਮ੍ਰਿਤ ਕਲ ਢਾਲਨ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੇ ਸੋ ਪੈ ਤਰੇ। ਗੁਰ ਜਗਤ ਫਰਨੀਸ ਅੰਗਰੋ, ਰਾਜ ਜੋਗ ਲਹਿਣਾ ਕਰੈ। ਸਦਾ ਅਕਲ ਰਿਵ ਰਹੇ, ਕਰਨ ਸੋ ਇੱਛਾ ਚਾਰਹੁ। ਧਰਮ ਸਪੂਰ ਜਿਉ ਨਿਵੈ, ਖਿਵੇ ਕਲ ਬਿਮਲ ਵਿਚਾਰਹਿ। ਇਹ ਤਤ ਜਾਣਿਓ ਸ਼ਬਦ ਗਤ ਅਲਖ ਬਿਡਾਨੀ। ਸਹਿਜ ਭਾਏ ਸੰਚਿਓ ਕਿਰਨ ਅੰਮ੍ਰਿਤ ਕਲ ਬਾਣੀ। ਗੁਰਗਮ ਪਰਮਾਨ ਤੇ ਪਾਇਓ, ਸਾ ਸੰਤੋਖ ਗਰਾਜ ਲਇਓ। ਹਰ ਪਰਸਿਓ ਕਲ ਸਮੁੱਲਵੈ, ਨਾਨਕ ਦਰਸ਼ਨ ਲਹਿਣੇ ਭਇਓ। ਹਰ ਪਰਸਿਓ ਕਲ ਸਮੁੱਲਵੈ, ਜਦ ਦਰਸ਼ਨ ਲਹਿਣੇ ਭਇਓ। ਮਨ ਬਿਸਾਸ ਪਾਇਓ, ਗਹਿਰ ਗਉ ਹਥਰਤ ਦਿਓ। ਗਰਲ ਨਾ ਤਨ ਨਠਿਓ, ਅਮਿਓ ਅੰਤਰਗਤ ਪੀਓ। ਰਿੱਧ ਬਿਗਾਸ ਜਾਗਿਓ, ਅਲਖ ਕਲ ਧਰੀ ਜਗਤਰ। ਸਤਿਗੁਰ ਸਹਿ ਸਮਾਦ ਰਵਿਓ, ਸਮਾਨ ਨਿਰੰਤਰ। ਉਧਾਰੋ ਚਿਤ ਦਰਿਦ ਹਰਨ ਪਕੰਤ ਹੇ ਕਲਮਲ ਤਰਸਨ। ਸਦਾ ਰੰਗ ਸਹਿਜ ਕਲ ਉਚਰੇ, ਜਸ ਜੰਪੋ ਲਹਿਨੇ ਰਸਨ। ਨਾਮ ਔਖਦ ਨਾਮ ਆਧਾਰ, ਅਰ ਨਾਮ ਸਮਾਦ ਸੁਖ ਸਦਾ ਨਾਮ ਨਿਸ਼ਾਨ ਸੋ ਹੈ। ਰੰਗ ਰਤੋ ਨਾਮ ਸਿਉ ਕਲ ਨਾਮ ਸੁਰ ਨਰਹਿ ਬੋਹੈ। ਨਾਮ ਪਰਸ ਜਿਨ ਪਾਇਓ, ਸਤ ਪ੍ਰਗਟਿਓ ਰਬ ਲੋਏ। ਦਰਸ਼ਨ ਪਰਸੀਐ ਗੁਰੂ ਕੈ, ਅਠਸਠ ਮੱਜਨ ਹੋਏ। ਸਚ ਤੀਰਥ ਸਚ ਇਸਨਾਨ, ਅਰ ਭੋਜਨ ਭਾਉ ਸਚ। ਸਦਾ ਸਚ ਪਾਖੰਤ ਸੋ ਹੈ। ਸਚ ਪਾਇਓ ਗੁਰ ਸ਼ਬਦ, ਸਚ ਨਾਮ ਸੰਗਤੀ ਬੋ ਹੈ। ਜੇ ਸਚ ਸੰਜਮ ਵਰਤ ਸਚ, ਕਬ ਕਲ ਜਨ ਵਖਾਨ। ਦਰਸ਼ਨ ਪਰਸੀਐ ਗੁਰੂ ਕੈ, ਸਚ ਜਨਮ ਪਰਵਾਨ।
ਜਿਸ ਸਹਿ ਸੰਜਮ ਵਰਤ ਸਚ, ਕਬ ਜਨ ਕਲ ਵਖਾਨ। ਦਰਸ਼ਨ ਪਰਸੀਐ ਗੁਰੂ ਕੈ, ਸਚ ਜਨਮ ਪਰਵਾਨ। ਅਮੈ ਦ੍ਰਿਟ ਸੁਭ ਕਰੇ ਹਰੇ, ਅਗ ਪਾਪ ਸਗਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੇ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰੇ ਖੋਵੈ। ਗੁਰ ਨਵਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਜ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਛਲ ਸੰਸਾਰੇ। ਜਿਨ ਭਗਤ ਭਵਜਲ ਤਾਰੇ, ਸਿਮਰ ਹੋ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿ ਨਾ ਥਪਿਓ, ਜੇਨ ਸਰਬ ਸਿੱਧੀ ਕਵ ਜਨ ਕਲ ਸੁਬੁੱਧੀ। ਕੀਰਤ ਜਨ ਅਮਰਦਾਸ ਬਸਤੀਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰੇ। ਸਾਖ ਤਰੋਵਰ ਅਮਵਲ ਸਰਾ, ਉੱਤਰ ਦਖਿ ਪੁੱਬ ਅਰ ਪਛਮ, ਜੈ ਜੈ ਕਾਰਜ ਪੰਥ ਨਰਾ। ਹਰ ਨਾਮ ਰਸਨ ਗੁਰਮੁਖ ਬਰਦਾਰੋ, ਉਲਟ ਗੰਗ ਪਛਮ ਧਰੀਆ। ਸੋਈ ਨਾਮ ਅਛਲ ਭਗਤੇ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸਿਮਰੇ ਸੋਈ ਨਾਮ ਜਖ ਅਰ ਕਿੰਨਰ ਸਾਧਿਕ ਸਿੱਧ ਸਮਾਧ ਹਰਾ। ਸਿਮਰਹਿ ਨਖਤਰ ਅਵਰ ਤਰੂ ਮੰਡਲ, ਨਾਰ ਦਾਤ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸਹਿ, ਸੈ ਲੋਜਨ ਉਦਰਿਆ। ਸੋਈ ਨਾਮ ਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸੁਨਕਾਤ ਸਮੁ ਤਰਿਆ। ਚਵਰਾਸੀ ਸਿੱਧ ਬੁੱਧ ਜਿਤ ਰਾਤੇ, ਅਮਰੀਕ ਭਵਜਲ ਤਰਿਆ। ਉਦੋ ਕਰੂਰ ਤਰਲੋਚਨ ਨਾਮਾ, ਕਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਗ ਤੇਤੀਸ ਧਿਆਵਹਿ, ਜਤੀ ਤਪੀਸਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗੁਰੂ ਮਤ, ਸਤ ਕਰ ਸੰਗਤ ਉਦਰੀਆ। ਸੋਈ ਨਾਮ ਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕੇ ਸੰਸਾਰ ਕਿਰਨ ਰਵ ਸੁਰਤਰ ਸਖ ਹੈ, ਉੱਤਰ ਦਖਨ ਪੁੱਬ ਦੇਸ ਪਛਮ ਜਸ ਭਖ ਹੈ। ਜਨਮ ਤਾਂ ਇਉ ਸਕਿ ਅਥ, ਜਿਤ ਨਾਮ ਹਰ ਹਿਰਦੇ ਨਿਵਾਸੈ। ਸੁਰ ਨਰ ਗਨ ਗੰਧਰਬ ਸੇ ਦਰਸ਼ਨ ਅਸਾਸੈ। ਭਲੋ ਪ੍ਰਸਿੱਧ ਤੇਜੋ ਤਨੋ, ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਨ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵੇ ਦੇਵਤੇ ਤਿਸ ਅਰ ਸਾਧਿਕ ਸਿੱਧ। ਨਰ ਨਾਮ ਖੰਡ ਬ੍ਰਹਮੰਡ ਧਾਰੇ, ਜਿਹ ਨਾਮ ਸਮਾਧਿਓ ਹਰਖ ਸੋਕ ਸਮ ਕਰ ਸਹਾਰੇ। ਨਾਮ ਸਰੋਮਣ ਸਰਬ ਮੈਂ ਭਗਤ ਰਹੇ ਲਿਵ ਧਾਰ, ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦਿਓ ਕਰਤਾਰ। ਸਤ ਸੂਰੋ ਸੀਲ ਬਲਵੰਤ ਸਤ ਭਾਏ ਸੰਗਤ ਸਗਨ, ਗੁਰੂ ਮਤ ਨਿਰਵੈਰ ਲੀਨਾ। ਜਿਸ ਧੀਰਜ ਧੁਰ ਤਵਲ ਤੁਜਾ ਸੇਤ ਬੈਕੁੰਠ ਬੀਨਾ। ਪਰਸੇ ਸੰਤ ਪਿਆਰ ਜਿਹ ਕਰਤਾਰ ਸੰਜੋਗ, ਸਤਿਗੁਰ ਸੇਵ ਸੁਖ ਪਾਇਓ ਅਮਰ ਗੁਰ ਕੀਤੋ ਜੋਗ। ਨਾਮ ਨਾਵਨ ਨਾਮ ਰਸ ਖਾਨ ਅਰ ਭੋਜਨ ਨਾਮ ਰਸ, ਸਦਾ ਚਾਏ ਮੁਖ ਮਿਸ਼ਟ ਬਾਣੀ। ਧੰਨ ਸਤਿਗੁਰ ਸੇਵਿਓ ਜਿਸ ਪਸਾਏ ਗਤ ਅਗਮ ਜਾਣੀ। ਕੁਲ ਸੰਭੂ ਸਮੁੰਦਰੇ ਪਾਇਓ ਨਾਮ ਨਿਵਾਸ, ਸਕਿਅਥ ਜਨਮ ਕਲ ਉਚਰੇ ਗੁਰ ਪਰਸਿਓ ਅਮਰ ਪ੍ਰਗਾਸ। ਬਾਰਜ ਕਰ ਦਹਿਨੇ ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਸੇ ਬਾਵਾਂਗ ਜੋ ਤੀਨ ਲਕੰਤਰ ਮੋਹੈ। ਹਿਰਦੇ ਬਸੇ ਅਕਹੀਓ ਸੋਏ ਰਸ ਤਿਨਹੀ ਜਾਤੋ, ਮੁਖ ਹੋ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤੋ। ਮਤਕ ਨਿਸ਼ਾਨ ਸਚੋ ਕਰਮ ਕਲ ਜੋੜ ਕਰ ਧਿਆਇਓ, ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ। ਚਰਨ ਤਾਂ ਪਰਸ ਕੇ ਅਥ ਚਰਨ ਗੁਰ ਅਮਰ ਭਵਲ ਰੈ, ਹੱਥ ਤਾਂ ਪਰਸ ਕੇ ਅਥ ਹੱਥ ਲਗਹਿ ਗੁਰ ਅਮਰ ਪੈ। ਜਿਹ ਤਾਂ ਪਰਸ ਕੇ ਅਥ ਜਿਹ ਗੁਰ ਅਮਰ ਪੁਨੀਜੈ, ਨੈਣ ਤਾਂ ਪਰਸ ਕੇ ਅਥ ਨੈਣ ਗੁਰ ਅਮਰ ਪਖੀਜੈ। ਸ਼ਰਵਨ ਤਾਂ ਪਰਸ ਕੇ ਅਥ ਸ਼ਰਵਨ ਗੁਰ ਅਮਰ ਸੁਨੀਜੈ। ਸੁਖ ਅਥ ਸੋਹੀਓ ਜਿਤ ਹੀ ਬਸੇ ਗੁਰ ਅਮਰਦਾਸ ਨੇ ਜਗਤ ਪਿਤ। ਸਕਿਅਥ ਸੋ ਸਿਰ ਜਾਲਪ ਭਨੇ, ਜੋ ਸਿਰ ਨਿਵੈ ਗੁਰ ਅਮਰ ਨਿਤ। ਤੇ ਨਰ ਦੁਖ ਨੈ ਭੁਖ, ਤੇ ਨਰ ਨੇਤ ਨਉ ਕਹੀਐ, ਤੇ ਨਰ ਸੋਕ ਨ ਹੋਏ, ਤੇ ਨਰ ਸੇ ਅੰਤ ਨ ਲਈਐ। ਤੇ ਨਰ ਸੇਵ ਨਹੁ ਕਰਹਿ, ਤੇ ਨਰ ਸੈਸ ਸਮਪਹਿ, ਤੇ ਨਰ ਦਲੀਚੇ ਬਹਿ, ਤੇ ਨਰ ਉਥਪ ਬਿਥਪਹਿ। ਸੁਖ ਲਹਿ ਤੇ ਨਰ ਸੰਸਾਰ ਮਹਿ, ਅਬੇ ਪਟ ਰਿਪ ਮਦ ਤੇ ਸਕਿਅਥ ਤੇ ਨਰ ਜਾਲਪ ਭਣੇ ਗੁਰ ਅਮਰਦਾਸ ਸੋ ਪ੍ਰਸੰਨ ਜੇ। ਤੈ ਬੜਿਓ ਇਕ ਮਨ ਧਰਿਓ ਇਕ, ਕਰ ਇਕ ਪਛਾਨਿਓ, ਨੈਣ ਬੈਣ ਮੋਹਿ ਇਕ, ਇਕ ਦੋ ਠਾਇ ਨ ਜਾਣਿਓ। ਸੁਪਨ ਇਕ ਪਰਤਕ ਇਕ ਇਕ ਸਮੈ ਲੀਨੋ, ਤੀਸ ਅਰ ਇਕ ਪੰਚ ਸਿੱਧ ਪੈਤੀਸ ਨਖੀਨੋ। ਇਕ ਹੋ ਜੇ ਲਾਖ ਲਖ ਹੋਆ ਲੱਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਨੇ, ਤੂੰ ਇਕ ਲੋੜੇਹ ਇਕ ਮੰਨਿਓ।
ਜੈ ਮਤ ਗਹੀ ਜਦੇਵ, ਜੈ ਮਤ ਨਾਮੈ ਸਮਾਣੀ, ਜੇ ਮਤ ਤਰਲੋਚਨ ਚਿਤ ਭਗਤ ਕਬੀਰ ਹੈ ਜਾਣੀ। ਰੁਕਮਾਂਗਦ ਕਰਤੂਤ ਰਾਮ ਜਪਹੁ ਨਿਤ ਭਾਈ, ਅਮਰੀਕ ਪ੍ਰਹਿਲਾਦ ਸਰਨ ਗੋਬਿੰਦ ਗਤ ਪਾਈ। ਤੈ ਲੋਭ ਕਰੋਧ ਤ੍ਰਿਸ਼ਨਾ ਤਜੀ, ਸੋ ਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵੋ ਮੁਗਤ। ਗੁਰ ਅਮਰਦਾਸ ਪਰਸੀਏ ਪਉ ਪਾਤਿਕ ਬਿਨਾਸਹਿ, ਗੁਰ ਅਮਰਦਾਸ ਪਰਸੀਏ ਸਿੱਧ ਸਾਧਿਕ ਅਸਸ ਹੈ। ਗੁਰ ਅਮਰਦਾਸ ਪਰਸੀਏ ਧਿਆਨ ਲਹੀਏ ਪਉ ਮੁਕਹਿ, ਗੁਰ ਅਮਰਦਾਸ ਪਰਸੀਏ ਅਭਉ ਲਭੈ ਗੋ ਚੁਕਹਿ। ਇਕ ਬਿਨ ਦੁਗਨ ਤੋ ਜੋ ਤੋ ਰਹੇ, ਜਾ ਸੋ ਮੰਤਰ ਮਨਾਵਹਿ ਲਹੇ। ਜਾਲ ਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ। ਸਚ ਨਾਮ ਕਰਤਾਰ ਸਰੋਦਰ ਨਾਨਕ ਸੰਗ ਰਿਹੋ, ਤਾਂ ਤੇ ਅੰਗਦ ਲਹਿਣਾ ਪ੍ਰਗਟ ਤਾਸ ਚਰਨਹਿ ਲਿਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਕਵ ਕਵਣ ਵਖਾਨੋ। ਜੋ ਗੁਰ ਅਲਖ ਅਗੰਮ ਤਿਨਹਿ ਗੁਣ ਅੰਤ ਨ ਜਾਣੋ। ਬੋਇਥ ਬਿਦਾਤੇ ਨਿਰਮਉ ਸਭ ਸੰਗਤ ਕੁਲ ਉਦਰਨ, ਗੁਰ ਰਾਮਦਾਸ ਕੀਰਤ ਕਹੈ ਤਰਾਹੇ ਤਰਾਹੇ ਤਉ ਪਾਸਰਨ।